ਵੀ ਤੁਹਾਡੀ ਰਾਜ, ਤੁਹਾਡੇ ਜਿਹੜੇ ਆਕਾ ਜਿਹਨੂੰ ਤੁਸੀਂ ਪੰਥ ਦਾ ਸਰਤਾਜ ਮੰਨੀ ਬੈਠੇ ਹੋ, ਜਿਨ੍ਹਾਂ ਨੂੰ ਤੁਸੀਂ ਫਕਰੇ ਕੌਮ ਦਾ ਅਵਾਰਡ ਦਵਾਈ ਬੈਠੇ ਹੋ, ਸਭ ਕੁਝ ਕਰਦੇ ਹੋ, ਅੱਜ ਵੀ ਕਹਿੰਦੇ ਪੰਥ ਦੀ ਆਵਾਜ਼ ਆ ਸਭ, ਹਾਂਜੀ, ਪੰਥ ਹੈ ਹੀ ਸਾਡੇ ਕਰਕੇ ਆ। ਤੇ ਪੰਥ ਕਾਹਦਾ ਕਰਕੇ ਆ? ਮੈਂ ਅਸੀਂ ਤਾਂ ਕਹਿੰਦੇ ਗੁਰੂ ਗ੍ਰੰਥ ਕਰਕੇ ਪੰਥ ਆ, ਗੁਰੂ ਗ੍ਰੰਥ ਸਾਹਿਬ ਕਰਕੇ ਪੰਥ ਆ। ਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋ ਗਿਆ, ਜਥੇਦਾਰਾਂ ਦੀ ਝੂਠੀ ਮਾਫੀ ਅਪਰੂਵ ਕਰਨ ਵਾਸਤੇ ਨੱਬੇ ਦਿਨ ਨੱਬੇ ਲੱਖ ਦਾ ਸੌਰੀ ਨੱਬੇ ਲੱਖ ਦਾ ਇਸ਼ਤਿਹਾਰ ਦਿੱਤਾ ਅਖਬਾਰਾਂ 'ਚ।
ਜੀ ਜੀ।
ਉਦੋਂ ਸ਼ਰਮ ਨਾ ਆਈ? ਉਦੋਂ ਕਿੱਥੇ ਤੁਸੀਂ ਡੁੱਬ ਕੇ ਮਰ ਗਏ ਸੀ? ਗੱਲ ਹੈਗੀ ਆ ਚੋਲਿਆਂ ਵਾਲੇ ਜਾਂ ਦੂਜੇ ਜਥੇਬੰਦੀਆਂ ਵਾਲੇ, ਉਹ ਤਾਂ ਅੱਜ ਵੀ ਲੱਗੇ ਹੋਏ ਆ, ਤੁਸੀਂ ਕੀ ਕੀਤਾ?
ਪ੍ਰਧਾਨ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਧਾਨ ਸਾਹਿਬ ਜੀ, ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਜਿਹੜੀਆਂ ਲੰਬੇ ਸਮੇਂ ਤੋਂ ਜੋ ਉਹਦਾ ਚੱਲ ਰਿਹਾ ਸੀ ਵਿਵਾਦ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਜੀ
ਜੀ,
ਤੇ ਹੁਣ ਜਿਹੜੀ ਵੱਡੀ ਖਬਰ ਆਈ ਹੈ ਕਿ ਬੇਅਦਬੀ ਕਾਂਡ ਦੇ ਮੁੱਖ ਦੋਸ਼ੀ Pardeep kaler ਨੂੰ ਭਾਰਤ ਦੇ ਸਰਕਾਰੀ ਤੰਤਰ ਨੇ ਸਲਾਖਾਂ ਤੋਂ ਬਾਹਰ ਕਰ ਦਿੱਤਾ ਗਿਆ ਹੈ। ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਅਸੀਂ ਤਾਂ ਸ਼ੁਰੂ ਤੋਂ ਹੀ ਰੌਲਾ ਪਾਉਂਦੇ ਆ ਰਹੇ ਹਾਂ ਕਿ ਜਿਹੜਾ ਦੋ ਸੌ ਪਚਾਨਵੇਂ ਏ ਧਾਰਾ ਹੈਗੀ ਆ, ਇਹ ਬੜੀ ਕਮਜ਼ੋਰ ਆ।
ਹਾਂਜੀ।
ਇਹਦੀ ਜਿਹੜੀ ਸੈਂਟੈਂਸ ਆ, ਇਹਨੂੰ ਵਧਾਉਣ ਦੀ ਲੋੜ ਆ। ਇਹਦੀ ਜਿਹੜੀ ਪਨਿਸ਼ ਆ, ਉਹ ਘੱਟੋ ਘੱਟ ਮੌਤ ਦੀ ਸਜ਼ਾ ਹੋਣੀ ਚਾਹੀਦੀ ਆ ਉਹਦੇ ਵਿੱਚ ਜਦੋਂ ਦੋ ਹਜ਼ਾਰ ਪੰਦਰਾਂ ਵਿੱਚ ਇਹ ਬੇਅਦਬੀਆਂ ਹੋਈਆਂ, ਉਦੋਂ ਬਾਅਦ ਸਾਰੀ ਗੱਲ ਇਹ ਸਾਰੇ ਸਿੱਖਾਂ ਦੇ ਮਨ 'ਚ ਰੋਸ ਗਿਆ।
ਜੀ।
ਤੇ ਉਦੋਂ ਦੀ ਜਿਹੜੀ ਮੌਜੂਦਾ ਗੌਰਮੈਂਟ ਹੈਗੀ, ਅਕਾਲੀ ਗੌਰਮੈਂਟ, ਉਹਨੇ ਵਿਧਾਨ ਸਭਾ 'ਚ ਮਤਾ ਵੀ ਪਾਸ ਕੀਤਾ ਸੀਗਾ ਵਿਧਾਨ ਸਭਾ ਦੇ ਵਿੱਚ ਕਿ ਜਿਹੜੀ ਇਹ ਦੋ ਸੌ ਪਚਾਨਵੇਂ ਆ, ਇਹਦੀ ਜਿਹੜੀ ਸਜ਼ਾ, ਇਹਦਾ ਵਾਧਾ ਕੀਤਾ ਜਾਣਾ ਚਾਹੀਦਾ ਆ ਪਰ ਉਹ ਇੱਕ ਤਰ੍ਹਾਂ ਦਾ ਕਾਗਜ਼ੀ ਸ਼ੇਰ ਬਣ ਕੇ ਰਹਿ ਗਿਆ, ਉਹਦੀ ਕੋਈ ਗੱਲ ਤੁਰੀ ਨਹੀਂ।
ਜੀ ਜੀ ਜੀ। ਹਾਂਜੀ।
ਹੁਣ ਜਿਹੜੀ ਮੌਜੂਦਾ, ਉਦੋਂ ਬਾਅਦ ਫਿਰ ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ, ਉਹਦੇ ਉਹਦੇ ਵਾਸਤੇ ਵੀ ਸਿੱਖ ਜਥੇਬੰਦੀਆਂ ਗੱਲ ਕਰਦੀਆਂ ਰਹੀਆਂ, ਪਰ ਕਿਸੇ ਨੇ ਦੇ ਕੰਨ ਤੇ ਜੂੰ ਨਹੀਂ ਸਰਕੀ।
ਹਾਂਜੀ।
ਹੁਣ ਜਿਹੜੀ ਮੌਜੂਦਾ ਗੌਰਮੈਂਟ ਹੈਗੀ ਆ, ਮੌਜੂਦਾ ਗੌਰਮੈਂਟ ਵੀ ਦਾਅਵਾ ਕਰਕੇ ਇਸ ਗੱਲ ਦਾ ਆਈ ਸੀਗੀ ਪਾਰਟੀ ਜਿਹੜੀ ਹੈਗੀ ਆ ਰਾਜ ਕਰਦੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਬੇਅਦਬੀਆਂ ਦੇ ਵਿੱਚ ਜਿੰਨੇ ਵੀ ਪਾਏ ਗਏ ਜਿਨ੍ਹਾਂ ਦੀ ਭੂਮਿਕਾ ਹੈਗੀ, ਉਹਨਾਂ ਨੂੰ ਸਖਤ ਸਜ਼ਾਵਾਂ ਦਿਆਂਗੇ।
ਜੀ ਜੀ।
ਹੁਣ ਤੁਹਾਡੇ ਮੈਂ ਤੁਹਾਡਾ ਚਲੋ ਸਵਾਲ ਤਾਂ ਹੈ ਨਹੀਂਗਾ, ਮੈਂ ਗਿਆਤ ਚ ਵਾਧਾ ਕਰ ਦਿੰਦਾ ਕਿ ਜਿਹੜੀ ਮੌਜੂਦਾ ਗੌਰਮੈਂਟ ਹੈਗੀ ਭਗਵੰਤ ਸਿੰਘ ਮਾਨ ਦੀ, ਉਹਨਾਂ ਨੇ ਸੌਦਾ ਸਾਧ ਦਾ ਜਿਹੜਾ ਕੇਸ ਆ ਬਰਗਾੜੀ ਬੇਅਦਬੀ ਵਾਲਾ ਜਾਂ ਪੋਸਟਰਾਂ ਵਾਲਾ, ਬਾਜੇਖਾਨੇ ਵਾਲਾ, ਉਹਦੇ ਵਿੱਚ ਸੌਦਾ ਸਾਧ ਦੇ ਉੱਤੇ ਦੋ ਸੌ ਪਚਾਨਵੇਂ ਲਾਉਣ ਦੀ ਜਿਹੜੀ ਅਪਰੂਵਲ ਨਹੀਂ ਦਿੱਤੀ ਹੈਗੀ, ਕਿਉਂਕਿ ਜਿਹੜੀ ਦੋ ਸੌ ਪਚਾਨਵੇਂ ਏ ਆ, ਇਹਦੀ ਜਿਹੜਾ ਕਿਸੇ ਦੇ ਉੱਤੇ ਚਲਾਉਣੀ ਆ ਇਹ ਧਾਰਾ ਲਾਉਣੀ ਆ ਤੇ ਉਹਦੀ ਜਿਹੜੀ ਆ ਮਨਜ਼ੂਰੀ ਆ ਉਹ ਗ੍ਰਹਿ ਵਿਭਾਗ ਕੋਲ ਲੈਣੀ ਪੈਂਦੀ ਆ।
ਜੀ ਜੀ।
ਤੇ ਗ੍ਰਹਿ ਵਿਭਾਗ ਮੌਜੂਦਾ ਮੁੱਖ ਮੰਤਰੀ ਦੇ ਕੋਲ ਹੈਗਾ ਉਹ ਹਜੇ ਤੱਕ ਇਹ ਇਹਨਾਂ ਨੇ ਦਿੱਤੀ ਨਹੀਂ।
ਜੀ,
ਦੂਜੀ ਗੱਲ ਆ ਗਈ ਹੁਣ Pardeep kaler ਦੀ।
ਹਾਂਜੀ।
Pardeep kaler ਜਿਹੜਾ ਮੌਕੇ ਦਾ ਗਵਾਹ ਬਣ ਗਿਆ ਹੋਇਆ, ਜਿਹਨੇ ਦੱਸਿਆ ਹੈਗਾ ਕਿ ਹਨੀਪ੍ਰੀਤ ਵਰਗੀਆਂ ਨੇ ਤੇ ਜਾਂ ਸੌਦਾ ਸਾਧ ਵਰਗਿਆਂ ਨੇ ਬੇਅਦਬੀ ਨੂੰ ਅੰਜਾਮ ਦਿੱਤਾ ਸਾਰੀ ਗੱਲ।
ਹਾਂਜੀ।
ਹੁਣ ਜਿਹੜਾ ਧਾਰਾ ਵਿੱਚ ਸਜ਼ਾ ਦਾ ਵਾਧਾ ਨਾ ਹੋਣਾ
ਜੀ,
ਤੇ ਜੇ ਹੁਣ ਜਿਹੜੀ ਸਜ਼ਾ ਜਿਹੜੀ ਹੈਗੀ ਜਿਹਦੇ ਵਿੱਚ ਜਿਹਦੇ ਵਿੱਚ ਪਨਿਸ਼ ਸੱਤ ਸਾਲ ਜਾਂ ਤਿੰਨ ਸਾਲ ਹੋਵੇ, ਉਹਦੀ ਜ਼ਮਾਨਤ ਜਿਹੜੀ ਆ ਬਾਹਰੇ ਬਾਹਰ ਵੀ ਹੋ ਜਾਂਦੀ ਆ।
ਹੂੰ।
ਇਹ ਇੱਕ ਕੋਰਟ ਦਾ ਪ੍ਰੋਸੈਸ ਆ।
ਅੱਛਾ ਜੀ।
ਤੇ ਇਹ ਬੇਲ ਮਿਲਣੀ ਇੱਕ ਕਾਨੂੰਨੀ ਪ੍ਰਕਿਰਿਆ ਹੈਗਾ ਆ। ਜੇ ਕਿਸੇ ਨੂੰ ਬੇਲ ਮਿਲ ਜਾਂਦੀ ਆ ਤੇ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਮਤਲਬ ਬਰੀ ਹੋ ਗਿਆ ਆ, ਉਹ ਦੋਸ਼ ਮੁਕਤ ਹੋ ਗਿਆ ਆ।
ਹੂੰ।
ਹਜੇ ਅੱਗੇ ਟ੍ਰਾਇਲ ਚੱਲਣੇ ਹੁੰਦੇ ਆ। ਹੁਣ ਪਿਛਲੀ ਗੱਲ ਫੇਰ ਮੈਂ ਵੱਡੀ ਕਰ ਦਿਆਂ ਕਿ ਜਿਹੜੀ ਮੌਜੂਦਾ ਗੌਰਮੈਂਟ ਹੈਗੀ ਆ, ਕਹਿੰਦੀ ਕੁਝ ਹੋਰ ਆ, ਕਰਦੀ ਕੁਝ ਹੋਰ ਆ, ਬੇਅਦਬੀਆਂ ਵਾਲੇ ਮੁੱਦਿਆਂ ਤੇ ਸੰਜੀਦਾ ਨਹੀਂ ਹੈਗੇ। ਜੇ ਸੰਜੀਦਾ ਹੁੰਦੇ ਤੇ ਸੌਦਾ ਸਾਧ ਦੇ ਉੱਤੇ ਜਿਹੜੀ ਹੈਗੀ ਆ ਮਨਜ਼ੂਰੀ ਦੇ ਦਿੰਦੇ ਦੋ ਸੌ ਪਚਾਨਵੇਂ ਲਾਉਣ ਦੀ।
ਜੀ ਜੀ।
ਇਹ ਇਹ ਗੱਲ ਬੜੀ ਚੁੱਭਣੀ ਹੈਗੀ ਆ ਮੌਜੂਦਾ ਪ੍ਰਸ਼ਾਸਨ ਨੂੰ ਵੀ ਇਹ ਕਿਉਂ, ਪਰ ਇਹ ਸਿੱਖਾਂ ਦਾ ਇੱਕ ਰਿਸ ਦਾ ਜ਼ਖਮ ਆ, ਇਹ ਨਸੂਰ ਬਣਿਆ ਪਿਆ ਆ ਕਿ ਉਸ ਬੰਦੇ ਨੂੰ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਉਹਦੀ ਅਰੈਸਟ ਵੀ ਪੈਣੀ ਚਾਹੀਦੀ ਸੀਗੀ, ਹੁਣ ਹਨੀਪ੍ਰੀਤ ਦੀ ਵੀ ਨਾਲ ਹੋਣੀ ਚਾਹੀਦੀ ਸੀ ਤੇ ਨਾਲ ਉਹਦੇ ਤੇ ਕੇਸ ਜਿਹੜਾ ਉਹ ਚੱਲਣਾ ਚਾਹੀਦਾ ਸੀਗਾ। ਜਿੰਨਾ ਚਿਰ ਕਿਸੇ ਦੇ ਕਿਸੇ ਨੂੰ ਧਾਰਾ ਵਿੱਚ ਮਨਜ਼ੂਰੀ ਨਹੀਂ ਦਿੰਦਾ ਗ੍ਰਹਿ ਵਿਭਾਗ, ਤੇ ਓਨਾ ਚਿਰ ਉਹਨੂੰ ਕੀ ਮੰਨੀਏ? ਸੋ ਇਸ ਕਰਕੇ ਸਿੱਖਾਂ ਦਾ ਦਰਦ, ਸਿੱਖਾਂ ਦੀ ਹੂਕ ਸੁਣਨ ਵਾਲਾ ਇੱਥੇ ਕੋਈ ਨਹੀਂ ਹੈਗਾ। ਸਿੱਖਾਂ ਨੂੰ ਇੱਕ ਤਰ੍ਹਾਂ ਦੀ ਫਸਲ ਬਣਾਇਆ ਹੋਇਆ ਆ। ਸਿੱਖਾਂ ਦੇ ਨਾਂ ਤੇ, ਸਿੱਖਾਂ ਦੇ ਮਸਲਿਆਂ ਦੇ ਨਾਂ ਤੇ, ਮੁੱਦਿਆਂ ਦੇ ਨਾਂ ਤੇ ਵੋਟਾਂ ਇਕੱਠੀਆਂ ਕੀਤੀਆਂ ਜਾਂਦੀਆਂ ਆ। ਸਿੱਖਾਂ ਨੂੰ ਜਸਟਿਸ ਦਿਵਾਉਣ ਵਾਲੀ ਗੱਲ ਜਿਹੜੀ ਉਹ ਬਹੁਤ ਦੂਰ ਗਈ ਪਈ ਆ।
ਪ੍ਰਧਾਨ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਦੋ ਸੌ ਪਚਾਨਵੇਂ ਧਾਰਾ ਇਹਦੇ ਤੇ ਲਗਾਈ ਸੀਗੀ Pardeep kaler ਤੇ ਤੇ ਕੋਈ ਵੱਡੀ ਨਹੀਂ ਹੈਗੀ, ਫਿਰ ਬੇਅਦਬੀ ਕਾਂਡ ਦੇ ਵਾਸਤੇ ਕੋਈ ਵੱਡੀ ਧਾਰਾ ਫਿਰ ਕਿਹੜੀ ਹੋਣੀ ਚਾਹੀਦੀ ਸੀਗੀ?
ਜੀ, ਦੇਖੋ ਜੀ, ਉਹਦੇ ਵਿੱਚ ਆਪਣੀ ਗੱਲ ਵਿੱਚ ਰੁਕ ਗਈ ਸੀ। ਉਹਦੇ ਵਿੱਚ ਇਹ ਹੁੰਦਾ ਵਿਧਾਨ ਸਭਾ ਚ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਹੋਣਾ ਹੁੰਦਾ ਵਿਧਾਨ ਸਭਾ ਤੋਂ ਬਾਅਦ ਫਿਰ ਉਹ ਜਾਣਾ ਰਾਜਪਾਲ ਕੋ, ਰਾਜਪਾਲ ਤੋਂ ਮਨਜ਼ੂਰੀ ਮਿਲਣ ਤੋਂ ਬਾਅਦ ਫੇਰ ਜਾਣਾ ਹੁੰਦਾ ਹੈ ਲੋਕ ਸਭਾ, ਰਾਜ ਸਭਾ।
ਜੀ ਜੀ। ਜੀ ਜੀ।
ਹੁਣ ਜਿੰਨੀ ਵਾਰ ਵੀ ਵਫਦ ਮਿਲਿਆ ਆ, ਪੰਜਾਬ ਸਰਕਾਰ ਦੇ ਅਧਿਕਾਰੀਆਂ ਨੇ ਇਹ ਕੀਤਾ ਜੀ ਅਸੀਂ ਤਾਂ ਕਰ ਦਿੱਤਾ ਹੋਇਆ ਜੀ, ਸੈਂਟਰ ਨਹੀਂ ਕਰ ਰਿਹਾ।
ਜੀ ਜੀ।
ਜਦੋਂ ਸੈਂਟਰ ਕੋ ਕੋਈ ਗੱਲ, ਕੋਈ ਸੈਂਟਰ ਅਧਿਕਾਰੀਆਂ ਕੋ ਪਹੁੰਚ ਕਰਦਾ, ਉਹ ਕਹਿੰਦੇ ਜੀ ਪੰਜਾਬ ਨਹੀਂ ਕਰ ਰਿਹਾ।
ਜੀ।
ਹੁਣ ਸਾਡੇ ਭਾਦੇ ਤੇ ਦੋਵੇਂ ਮਰ ਮੁੱਕ ਗਏ ਹੋਏ ਆ, ਸਾਡੇ ਭਾਦਾ ਤੇ ਕੋਈ ਵੀ ਨਹੀਂ ਕਰ ਰਿਹਾ।
ਹੂੰ।
ਜੇ ਅਸੀਂ ਇਹ ਨਹੀਂ ਕਹਿੰਦੇ ਵੀ ਜਿਹੜੇ ਹੋਰ ਧਾਰਮਿਕ ਗ੍ਰੰਥ ਆ, ਪਵਿੱਤਰ ਗ੍ਰੰਥ ਹੈਗੇ ਆ, ਜੇ ਕੋਈ ਉਹਨਾਂ ਦੀ ਵੀ ਬੇਅਦਬੀ ਕਰਦਾ ਉਹਦੀ ਵਾਧਾ ਕਰੋ, ਦੋ ਸੌ ਪਚਾਨਵੇਂ ਏ ਦਾ ਏ ਦੀ ਥਾਂ ਸੀ ਕਰੋ।
ਜੀ ਜੀ।
ਹਨਾ, ਡੈਥ ਵਾਲੇ ਪਾਸੇ ਨੂੰ ਚੱਲੀਏ ਆਪਾਂ
ਜੀ।
ਤੇ ਆਪ ਜਦੋਂ ਪਨਿਸ਼ ਦਸ ਸਾਲ ਹੋ ਜਾਊਗੀ ਤੇ ਫਿਰ ਆਪਣੇ ਆਪ ਬੇਲ ਜਿਹੜੀ ਉਹ ਦਸ ਸਾਲ ਜਦੋਂ ਸਜ਼ਾ ਵੱਧਦੀ ਆ ਤੇ ਕਿਸੇ ਨੂੰ ਬੇਲ ਮਿਲਣੀ ਨਹੀਂ ਹੈਗੀ।
ਜੀ ਜੀ
ਜੀ।
ਪ੍ਰਧਾਨ ਸਾਹਿਬ, ਅਗਲਾ ਸਵਾਲ ਹੈਗਾ ਕਿ ਗੁਰਚਰਨ ਸਿੰਘ ਗਰੇਵਾਲ ਇਹ ਗੱਲ ਕਹਿੰਦੇ ਨੇ, ਐਸਜੀਪੀਸੀ ਦੇ ਜਿਹੜੇ ਜਨਰਲ ਸਕੱਤਰ ਹੈਗੇ ਨੇ, ਕਹਿੰਦੇ ਨੇ ਵੀ ਮੈਨੂੰ ਬੜੀ ਵੱਡੀ ਸ਼ਰਮ ਆ ਰਹੀ, ਕਹਿੰਦੇ ਮੈਨੂੰ ਗੱਲ ਕਹਿਣ ਤੋਂ, ਕਹਿੰਦੇ ਵੀ ਜੋ ਉਸ ਟਾਈਮ ਦੇ ਅਖੌਤੀ ਪੰਥਕ ਆਗੂ ਚੋਲਿਆਂ ਵਾਲੇ ਤੇ Sikhi ਦੇ ਲਿਬਾਸ ਵਿੱਚ ਹੈਗੇ ਸੀ, ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਸੀ, ਕਹਿੰਦੇ ਵੀ ਅੱਜ ਕਿਹੜੀ ਖੁੱਡ 'ਚ ਵੜ ਗਏ ਹੈਗੇ ਆ।
ਹੂੰ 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 ਮੈਂ ਉਹਨਾਂ ਨੂੰ ਕਹਾਂ ਵੀ ਤੁਸੀਂ ਕਿਹੜੀ ਖੁੱਡ 'ਚ ਵੜੇ ਰਹੇ ਸੀ ਜਦੋਂ ਦੋ ਹਜ਼ਾਰ ਪੰਦਰਾਂ 'ਚ ਬੇਅਦਬੀ ਹੋਈ ਸੀ?
ਜੀ।
ਤੁਸੀਂ ਤੁਸੀਂ ਤਾਂ ਅਹੁਦਿਆਂ ਦਾ ਆਨੰਦ ਮਾਣਿਆ।
ਜੀ ਜੀ।
ਤੁਸੀਂ ਤਾਂ ਜਥੇਦਾਰਾਂ ਨੂੰ ਜਥੇਦਾਰਾਂ ਦੀ ਝੂਠੀ ਮਾਫੀ ਅਪਰੂਵ ਕਰਨ ਵਾਸਤੇ ਨੱਬੇ ਦਿਨ ਨੱਬੇ ਲੱਖ ਦਾ ਸੌਰੀ ਨੱਬੇ ਲੱਖ ਦਾ ਇਸ਼ਤਿਹਾਰ ਦਿੱਤਾ ਅਖਬਾਰਾਂ 'ਚ।
ਜੀ ਜੀ।
ਉਦੋਂ ਸ਼ਰਮ ਨਾ ਆਈ? ਉਦੋਂ ਕਿੱਥੇ ਤੁਸੀਂ ਡੁੱਬ ਕੇ ਮਰ ਗਏ ਸੀ? ਗੱਲ ਹੈਗੀ ਆ ਚੋਲਿਆਂ ਵਾਲੇ ਜਾਂ ਦੂਜੇ ਜਥੇਬੰਦੀਆਂ ਵਾਲੇ, ਉਹ ਤਾਂ ਅੱਜ ਵੀ ਲੱਗੇ ਹੋਏ ਆ।
ਹੂੰ।
ਤੁਸੀਂ ਕੀ ਕੀਤਾ?
ਜੀ।
ਤੁਸੀਂ ਕੀ ਕਰ ਰਹੇ ਹੋ? ਤੁਸੀਂ ਇਹੀ ਆ ਨਾ ਵੀ ਹੁਣ ਰਾਜਕਰਤਾ ਦੀ ਕੁਰਸੀ ਜਿਹੜੀ ਤੁਹਾਡੇ ਹੱਥ 'ਚ ਨਹੀਂ ਗੀ ਤੇ ਤੁਸੀਂ ਤੁਹਾਨੂੰ ਤੇ ਹੱਕ ਹੀ ਹੈ ਨਹੀਂਗਾ ਗੱਲ ਕਰਨ ਦਾ। ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਤੁਹਾਡੀ ਰਾਜ, ਤੁਹਾਡੇ ਜਿਹੜੇ ਆਕਾ ਜਿਹਨੂੰ ਤੁਸੀਂ ਪੰਥ ਦਾ ਸਰਤਾਜ ਮੰਨੀ ਬੈਠੇ ਹੋ, ਜਿਨ੍ਹਾਂ ਨੂੰ ਤੁਸੀਂ ਫਕਰੇ ਕੌਮ ਦਾ ਅਵਾਰਡ ਦਵਾਈ ਬੈਠੇ ਹੋ, ਸਭ ਕੁਝ ਕਰਦੇ ਹੋ, ਅੱਜ ਵੀ ਕਹਿੰਦੇ ਪੰਥ ਦੀ ਆਵਾਜ਼ ਆ ਸਭ। ਹਾਂਜੀ, ਪੰਥ ਹੈ ਹੀ ਸਾਡੇ ਕਰਕੇ ਆ। ਤੇ ਪੰਥ ਕਾਹਦਾ ਕਰਕੇ ਆ? ਮੈਂ ਅਸੀਂ ਤਾਂ ਕਹਿੰਦੇ ਗੁਰੂ ਗ੍ਰੰਥ ਕਰਕੇ ਪੰਥ ਆ, ਗੁਰੂ ਗ੍ਰੰਥ ਸਾਹਿਬ ਕਰਕੇ ਪੰਥ ਆ। ਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋ ਗਿਆ ਸੀ। ਮੈਂ ਤੁਹਾਡੇ ਰਾਹੀਂ ਉਹਨੂੰ ਪੁੱਛਣਾ ਚਾਹੁੰਦਾ ਜਿਹਦਾ ਤੁਸੀਂ ਨਾਂ ਲਿਆ ਵੀ ਭਾਈ ਤੁਸੀਂ ਗੁਰੂ ਗ੍ਰੰਥ ਸਾਹਿਬ ਚੋਰੀ ਹੋ ਜਾਣ ਤੇ ਤੁਸੀਂ ਅਹੁਦਿਆਂ ਤੇ ਬਣੇ ਰਹੋ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਾ ਲੱਭੇ, ਪੋਸਟਰ ਲੱਗ ਜਾਣ, ਸਿੱਖਾਂ ਨੂੰ ਗਾਲਾਂ ਕੱਢਣ, ਤੁਸੀਂ ਅਹੁਦਿਆਂ ਤੇ ਬਣੇ ਰਹੋ, ਝੂਠੇ ਸਾਧ ਨੂੰ ਮਾਫੀ ਦਿੱਤੀ ਜਾਵੇ ਤੇ ਪੰਜ ਪਿਆਰੇ ਸਟੈਂਡ ਲੈਣ ਤੇ ਤੁਸੀਂ ਉਹਨਾਂ ਨੂੰ ਬਰਖਾਸਤ ਬਰਖਾਸਤ ਕਰ ਦੇਵੇ ਤੁਹਾਡੀ ਐਸਜੀਪੀਸੀ, ਤੁਸੀਂ ਫੇਰ ਅਹੁਦਿਆਂ ਤੇ ਬਣੇ ਰਹੋ ਤੁਹਾਨੂੰ ਕਿਹੜੇ ਕਿੱਥੋਂ ਦਾ ਅਧਿਕਾਰ ਮਿਲ ਗਿਆ ਕਿ ਤੁਸੀਂ ਸੱਚੇ ਸੁੱਚੇ ਹੋ?
ਜੀ।
ਤੁਸੀਂ ਹਮਾਮ ਅੰਦਰ ਸਾਰੇ ਹੀ ਨੰਗੇ ਹੋ ਜਿੰਨੇ ਸਿਆਸੀ ਪਾਰਟੀਆਂ ਵਾਲੇ ਹੈਗੇ ਆ। ਤੁਹਾਨੂੰ ਤੇ ਗੱਲ ਕਰਨ ਦਾ ਹੱਕ ਹੀ ਨਹੀਂ ਹੈਗਾ, ਕਿਉਂਕਿ ਤੁਸੀਂ ਤਾਂ ਉਹਨਾਂ ਲੋਕਾਂ ਦੇ ਭਾਈਵਾਲ ਆ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਸੌਦੇ ਸਾਧ ਨੂੰ ਬਚਾਇਆ।
ਜੀ ਜੀ।
ਜਿਨ੍ਹਾਂ ਦੀ ਸਰਕਾਰ ਨੇ, ਤੁਸੀਂ ਉਹਨਾਂ ਦੇ ਭਾਈਵਾਲ ਆ, ਤੁਸੀਂ ਕਿਹੜੇ ਮੂੰਹ ਨਾਲ ਗੱਲ ਕਰਦੇ ਹੋ?
ਜੀ ਜੀ
ਜੀ।
ਪ੍ਰਧਾਨ ਸਾਹਿਬ, ਅਗਲਾ ਸਵਾਲ ਹੈਗਾ, ਕਹਿੰਦੇ ਨੇ ਗੁਰਚਰਨ ਸਿੰਘ ਗਰੇਵਾਲ ਇਹ ਗੱਲ ਕਹਿੰਦੇ ਨੇ, ਕਹਿੰਦੇ ਵੀ ਸਿਆਸੀ ਪਾਰਟੀਆਂ ਨੇ ਆਪਣਾ ਲਾਹਾ ਲਿਆ ਤੇ ਅਕਾਲੀ ਦਲ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਹੀ ਰਚੀਆਂ ਸੀ।
ਹੂੰ।
ਇਹ ਉਹਨਾਂ ਦਾ ਜਵਾਬ ਹੈ।
ਅਕਾਲੀ ਦਲ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਕਿਸੇ ਨੇ ਰਚੀਆਂ, ਉਹ ਕਹਿੰਦੇ ਆ ਹਨਾ।
ਜੀ ਜੀ ਜੀ।
ਕਿ ਅਕਾਲੀ ਦਲ ਨੇ ਆਪਣੇ ਮਰਨ ਲਈ ਖੂਹ ਆਪ ਪੱਟਿਆ ਸੀ।
ਜੀ ਜੀ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜਾਣੀ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀ ਨਾ ਫੜਨੇ, ਦੋ ਸਾਲ ਪੌਣੇ ਦੋ ਸਾਲ ਸਰਕਾਰ ਰਹਿਣੀ, ਤੇ ਫਿਰ ਕਿਸੇ ਨੇ ਨਹੀਂ ਮਾਰਿਆ, ਅਕਾਲੀ ਦਲ ਆਪ ਮਰਿਆ ਆ, ਆਪਦੇ ਲੱਛਣਾਂ ਨਾਲ ਮਰਿਆ ਆ, ਆਪਦੀਆਂ ਕਰਤੂਤਾਂ ਨਾਲ ਮਰਿਆ ਆ, ਕੋਈ ਨਹੀਂ ਕਿਸੇ ਨੂੰ ਮਾਰਦਾ। ਤੁਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਗੱਲ ਹੀ ਨਹੀਂ ਸੀ ਕਰਦੇ।
ਜੀ ਜੀ।
ਤੁਸੀਂ ਤੇ ਆਪਣੇ ਆਕਾਵਾਂ ਨੂੰ ਖੁਸ਼ ਕਰਨ ਵਿੱਚ ਲੱਗੇ ਰਹੇ। ਤੁਹਾਡਾ ਝੂਠਾ ਪਿਤਾ ਪਿਤਾ ਜੀ ਗੁੱਸੇ ਨਾ ਹੋ ਜਾਵੇ, ਜਿਹਦੇ ਡੇਰਿਆਂ 'ਚ ਜਾ ਕੇ ਬਹਿੰਦੇ ਸੀ। ਅੱਜ ਵੀ ਸੋਸ਼ਲ ਮੀਡੀਆ ਤੇ ਫੋਟੋਆਂ ਵਾਇਰਲ ਹੁੰਦੀਆਂ, ਵੱਡੇ ਵੱਡੇ ਅਖਬਾਰਾਂ ਵਿੱਚ ਆਰਟੀਕਲ ਲੱਗੇ ਆ। ਦੋ ਹਜ਼ਾਰ ਸੱਤ 'ਚ ਜਦੋਂ ਪੋਸ਼ਾਕ ਤੁਹਾਡੇ ਹੀ ਬੰਦੇ ਬਿਆਨ ਆਏ ਹੋਏ ਆ ਵੀ ਫਲਾਨਾ ਸੌ ਤੇ ਫਲਾਨਾ ਸੌ ਨੇ ਬਣਵਾਈ ਤੇ ਫਲਾਨਾ ਸੌ ਦੇ ਕੇ ਆਇਆ।
ਜੀ ਜੀ।
ਅੱਜ ਭਾਵੇਂ ਸ਼ਸ਼ੀਕਾਂਤ ਵਰਗੇ ਮੁੱਕਰੀ ਜਾਣ ਸੌ ਵਾਰੀ, ਤੇ ਉਹ ਪਰਚਾ ਜੋ ਦੋ ਹਜ਼ਾਰ ਸੱਤ ਵਿੱਚ ਜਦੋਂ ਸਲਾਬਤਪੁਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਵਾਂਗ ਰਚਿਆ, ਸਰਕਾਰ ਕਿਹਦੀ ਸੀ ਤੇ ਪਰਚਾ ਕਿਹਨੇ ਵਾਪਸ ਲਿਆ? ਰਜਿੰਦਰ ਸਿੰਘ ਵੱਲੋਂ ਕੰਪਲੇਂਟ ਸੀ, ਰਜਿੰਦਰ ਸਿੰਘ ਨੂੰ ਬਹਾਇਆ ਕਿਹਨੇ?
ਜੀ ਜੀ।
ਤੁਸੀਂ ਤੁਸੀਂ ਅਸਲ 'ਚ ਇਹਨਾਂ ਲੋਕਾਂ ਨੂੰ ਹੱਕ ਹੀ ਨਹੀਂ ਹੈਗਾ। ਹੁਣ ਤੁਸੀਂ ਮੀਡੀਆ ਵਾਲੇ ਪਤਾ ਨਹੀਂ ਇਹਨਾਂ ਦਾ ਕਿਉਂ ਕਰ ਰਹੇ ਹੋ, ਇਹਨਾਂ ਨੂੰ ਤੇ ਕੋਈ ਹੱਕ ਹੀ ਨਹੀਂ ਹੈਗਾ। ਇਹ ਤਾਂ ਚੁਣੀ ਹੋਈ ਬਾਡੀ ਤੇ ਹੈ ਨਹੀਂ ਗੀ, ਇਹ ਸ਼੍ਰੋਮਣੀ ਕਮੇਟੀ ਵਾਲੀ ਚੁੰਬੜੀ ਹੋਈ ਬਾਡੀ ਆ। ਤੇਰਾਂ ਤੇਰਾਂ ਬਾਰਾਂ ਤੇਰਾਂ ਸਾਲ ਹੋ ਗਏ, ਇਹ ਲੈ ਹੀ ਨਹੀਂ ਰਹੇ ਮਗਰੋਂ, ਇਹ ਘਰੇ ਹੀ ਨਹੀਂ ਜਾਂਦੇ।
ਜੀ ਜੀ, ਹੂੰ।
ਇਹ ਦੋਸ਼ੀ ਆ।
ਜੀ ਜੀ।
ਤਾਂ ਇਸ ਕਰਕੇ ਇਹ ਤਾਂ ਉਹ ਮਹਾਰਾਜ ਕਹਿੰਦੇ ਅਪਰਾਧੀ ਦੂਣਾ ਦੂਣਾ ਨਿਵੇਂ ਜੋ ਹੰਤਾ ਮਰਗਾਏ।
ਜੀ ਜੀ।
ਇਹ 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 ਤੇ ਆਪ ਮਤਲਬ ਦੋਸ਼ੀ ਹੈਗੇ ਆ। ਇਹ ਇਹ ਕਿਹੜੇ ਮੂੰਹ ਨਾਲ ਗੱਲ ਕਰਦੇ ਆ?
ਜੀ ਜੀ।
ਉਹ ਕਹਿੰਦੇ ਹੁੰਦੇ ਨੀ ਵੀ ਛੱਜ ਤੇ ਬੋਲੇ ਛਾਨਣੀ ਕੋ ਬੋਲੇ ਜੀ ਚ ਬੱਤੀ ਵੀਆਂ ਛੇਕ ਆ।
ਹਾਂਜੀ ਹਾਂਜੀ ਹਾਂਜੀ।
ਇਹ ਤੇ ਆਪ ਲਿਪਤ ਆ, ਬੇਅਦਬੀ ਦਾ ਦੋਸ਼ ਇਹਨਾਂ ਦੇ ਉੱਤੇ ਲੱਗਦਾ ਆ।
ਜੀ।
ਕੋਰਟ 'ਚ ਟ੍ਰਾਇਲ ਚੱਲਦਾ ਆ। ਹੁਣ ਇਹ ਕਹਿਣਗੇ ਜੀ ਸਾਡੇ ਤੇ ਤੇ ਬੇਅਦਬੀ ਦਾ ਲੱਗਦਾ ਨਹੀਂ, ਤੇ ਜੇ ਬੇਅਦਬੀ ਹੋਈ ਤੇ ਕੋਟਕਪੂਰਾ ਕਾਂਡ ਹੋਇਆ, ਜੇ ਬੇਅਦਬੀ ਹੋਈ ਤੇ ਬਹਿਬਲ ਕਾਂਡ ਹੋਇਆ।
ਜੀ।
ਇਸ ਕਰਕੇ ਉਹਦੇ ਵਿੱਚ ਚਾਰਜ ਸ਼ੀਟ ਦਾਖਲ ਹੋਈ ਆ ਤੁਹਾਡੇ ਆਕਾ ਤੇ।
ਜੀ ਜੀ।
ਤੁਹਾਨੂੰ ਤੁਹਾਨੂੰ ਤੇ ਹੱਕ ਹੀ ਨਹੀਂ ਹੈਗਾ ਇਹ ਗੱਲ ਕਰਨ ਦਾ।
ਤੇ ਉਹ ਸੁਖਬੀਰ ਬਾਦਲ ਤਾਂ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਵੀ ਕਹਿੰਦੇ ਤਾਂ ਸਾਡਾ ਬੇਅਦਬੀ ਦੇ ਦੋਸ਼ਾਂ ਦੇ ਵਿੱਚ ਕਹਿੰਦੇ ਵੀ ਸਾਡਾ ਨਾਮ ਹੀ ਨਹੀਂ ਹੈਗਾ।
ਉਹ ਚਲੋ ਕੋਈ ਨਹੀਂ, ਉਹ ਕਹਿੰਦੇ ਬਸ਼ਰਮਾਂ ਦੀ ਡੁੱਲ ਗਈ ਦਾਲ, ਉਹ ਕਹਿੰਦੇ ਜੀ ਇਹ ਤਾਂ ਸਾਡਾ ਟ੍ਰੈਂਡ ਆ, ਅਸੀਂ ਸਾਡਾ ਸੁਭਾਅ ਆ, ਅਸੀਂ ਥੱਲੇ ਡੋਲ ਕੇ ਖਾਂਦੇ ਹੁੰਦੇ ਆ। ਫਿਰ ਉਹਦੀ ਉਹਦੇ ਵਾਸਤੇ ਤੁਸੀਂ ਕੀ ਕਰੋਗੇ?
ਹੂੰ।
ਹਾਂ।
ਪ੍ਰਧਾਨ ਸਾਹਿਬ, ਅਖੀਰਲਾ ਸਵਾਲ ਹੈਗਾ ਕਿ ਗੁਰਚਰਨ ਸਿੰਘ ਗਰੇਵਾਲ ਜੋ ਐਸਜੀਪੀਸੀ ਦੇ ਸਕੱਤਰ ਹੈਗੇ ਨੇ, ਕਹਿੰਦੇ ਨੇ ਵੀ ਅੱਜ ਅਕਾਲੀ ਦਲ ਵੋਟਾਂ ਦੀ ਨੀਤੀ ਨੂੰ ਛੱਡ ਕੇ ਪੰਥਕ ਕਾਰਜਾਂ ਵਿੱਚ ਚੰਗੀ ਸ਼ਮੂਲੀਅਤ ਨਿਭਾ ਰਿਹਾ ਹੈ, ਤੁਹਾਡਾ ਕੀ ਕਹਿਣਾ?
ਮੈਂ ਬਹੁਤ ਕੁਝ ਕਹਿਤਾ ਅੱਗੇ, ਹੋਰ ਮੇਰਾ ਕਹਿਣਾ ਨਹੀਂ, ਹੋਰ ਮੈਂ ਕੀ ਕਹਿਣਾ ਆ ਮੇਰਾ। ਹੁਣ ਉਹ ਕਹਿੰਦੇ ਹੁੰਦੇ ਆ ਵੀ ਵਕਤੋਂ ਖੁੰਝੀ ਡੂਮਣੀ ਬੋਲੇ ਅਲ ਬਤਾਲ, ਸਾਰਾ ਕੁਝ ਸੱਤਿਆਨਾਸ਼ ਕਰਕੇ, akal takht ਸਾਹਿਬ ਦੇ ਪੰਜ ਪਿਆਰੇ ਸਸਪੈਂਡ ਕਰਕੇ, ਜਥੇਦਾਰਾਂ ਦੀ ਅਹਿਮੀਅਤ ਖਤਮ ਕਰਕੇ, ਪੰਥ ਨੂੰ ਡੂੰਘੇ ਖੂਹ ਵਿੱਚ ਸਿੱਟ ਕੇ, ਪੰਥ ਦੀਆਂ ਪਰੰਪਰਾਵਾਂ ਨੂੰ ਸਿੱਟ ਕੇ, ਅੱਜ akal takht ਸਾਹਿਬ ਦੀ ਸਰਵਉੱਚਤਾ ਜਿਹੜੀ ਉਹਨੂੰ ਨੀਵਾਂ ਦਿਖਾਉਣ ਦਾ ਰੋਲ ਪਲੇ ਕਰਕੇ, ਜਥੇਦਾਰਾਂ ਦੇ ਕਿਰਦਾਰ ਨੂੰ ਖਤਮ ਕਰਕੇ, ਸਾਰਾ ਕੁਝ ਕਰਨ ਤੋਂ ਬਾਅਦ ਤੇ ਪੰਜਾਬ ਨੂੰ ਜਿਹੜਾ ਦਸ ਸਾਲ ਇਹਨਾਂ ਦਾ ਰਾਜ ਰਿਹਾ ਉਹਦੇ ਚਿੱਟੇ ਦੀ ਅੱਗ ਅੱਗ ਭੱਠੀ ਵਿੱਚ ਝੋਕ ਕੇ ਅੱਜ ਹੁਣ ਪੰਥ ਬਚਾਉਣ ਲੱਗੇ ਆ।
ਜੀ
ਬਈ ਚੰਗੀ ਗੱਲ ਆ, ਪੰਜਾਬ ਬਚਾਉਣ ਲੱਗੇ ਆ, ਬੜੀ ਚੰਗੀ ਗੱਲ ਆ, ਹਨਾ। ਉਹ ਇਹ ਤਾਂ ਖੇਖਣ ਕਰ ਰਹੇ ਨੇ, ਖੇਖਣ। ਫਫੇ ਕੁੱਟਣੀਆਂ ਨਹੀਂ ਜਿਹੜੀਆਂ ਹੁੰਦੀਆਂ, ਫਫੇ ਕੁੱਟਣੀਆਂ ਬੀਬੀਆਂ ਦਾ ਸੁਭਾਅ ਹੁੰਦਾ ਕਿ ਉਹ ਉਹਨਾਂ ਨੇ ਫਫੜੇ ਕਰਨੇ ਹੁੰਦੇ ਆ। ਇਹ ਫਫੇ ਕੁੱਟਣੀਆਂ ਬੀਬੀਆਂ ਵਾਲੇ ਫਫੜੇ ਕਰਦੇ ਆ, ਖੇਖਣ ਕਰਦੇ ਆ। ਇਹਨਾਂ ਨੂੰ ਕੋਈ ਪੰਜਾਬ ਦਾ ਦਰਦ ਨਹੀਂ ਹੈਗਾ, ਕੋਈ ਪੰਥ ਦਾ ਦਰਦ ਨਹੀਂ ਹੈਗਾ। ਜਦੋਂ ਇਹਨਾਂ ਕੋਲ ਰਾਜ ਸੱਤਾ ਹੁੰਦੀ ਆ ਉਦੋਂ ਇਹਨਾਂ ਨੂੰ ਰੱਬ ਭੁੱਲਿਆ ਹੁੰਦਾ। ਅੱਜ ਇਹਨਾਂ ਦੀ ਕੁਰਸੀ ਖੁੱਸੀ ਹੋਈ ਆ, ਹੁਣ ਇਹਨਾਂ ਨੂੰ ਪੰਥ, ਇਹਨਾਂ ਨੂੰ ਗੁਰੂ ਗ੍ਰੰਥ, ਇਹਨਾਂ ਨੂੰ ਪੰਜਾਬ ਚੇਤੇ ਆਉਂਦਾ ਆ।
ਮੈਂ ਇੱਕ ਗੱਲ ਹੋਰ ਨਾਲ ਕਰ ਦੇਵਾਂ, ਕਹਿੰਦੇ ਵੀ ਗੁਰ ਕਹਿੰਦੇ ਵੀ ਕੈਪਟਨ ਵੀ ਆਇਆ ਸੀ, ਚੰਨੀ ਵੀ ਆਇਆ ਸੀ, ਕੇਜਰੀਵਾਲ ਨੇ ਵੀ ਵਾਅਦਾ ਕੀਤਾ ਵੀ ਬੇਅਦਬੀ ਦਾ ਇਨਸਾਫ ਅਸੀਂ ਦੇਵਾਂਗੇ, ਪਰ ਸਾਡੇ ਨਾਲ ਕਹਿੰਦੇ ਕੌਮ ਦੇ ਨਾਲ ਕੋਝਾ ਮਜ਼ਾਕ ਕੀਤਾ ਗਿਆ।
ਆ ਕੌਮ ਨਾਲ ਕੀਤਾ ਨਾ, ਕੌਮ ਨਾਲ ਤਾਂ ਮਜ਼ਾਕ ਕੀਤਾ ਹੀ ਆ, ਅਸੀਂ ਮੰਨਦੇ ਆ।
ਹੂੰ
ਤੁਸੀਂ ਕੀ ਕੀਤਾ?
ਜੀ
ਹਾਂ, ਮਤਲਬ ਜੇ ਤਾਂ ਤੁਸੀਂ ਆਪ ਸਾਫ਼ ਪਾਕ ਹੋਵੋ ਫੇਰ ਤੁਹਾਨੂੰ ਗੱਲ ਕਰਨ ਦਾ ਹੱਕ ਆ। ਤੁਸੀਂ ਤੇ ਇਸ ਹਮਾਮ ਚ ਆਪ ਨੰਗੇ ਹੋ
ਜੀ।
ਇਹਦੇ ਇਹਦੇ ਧੱਬੇ, ਇਹਦੇ ਛਿੱਟੇ, ਇਹਦੀ ਜਿਹੜੀ ਬਰਿਆਈ ਆ ਉਹ ਤੁਹਾਡੇ ਵੱਲ ਨੂੰ ਆ। ਅੱਜ ਤੇ ਲੱਖਾਂ ਲੋਕਾਂ ਦੀਆਂ ਉਂਗਲਾਂ ਤੁਹਾਡੇ ਵੱਲ ਨੂੰ। ਹਾਂ ਹਾਂ ਜ਼ਰੂਰ ਹੈਗੀ ਆ ਵੀ ਤੁਹਾਡੇ ਕੋਲ ਪੈਸਾ ਆ, ਤੁਹਾਡੇ ਕੋਲ ਮੀਡੀਆ ਖਰੀਦਣ ਦੀ ਤਾਕਤ ਆ, ਜਾਂ ਤੁਸੀਂ ਬਹਿ ਬੂਹ ਕੇ ਚੈਨਲਾਂ ਤੇ ਪ੍ਰੈਸ ਕਾਨਫਰੰਸਾਂ ਕਰ ਕੁਰ ਕੇ ਰੌਲਾ ਪਾਈ ਜਾਂਦੇ ਹੋ, ਪਰ ਇੱਦਾਂ ਰੌਲਾ ਪਾਉਣ ਨਾਲ ਸੱਚ ਜਿਹੜਾ ਛੁਪਾਇਆ ਨਹੀਂ ਜਾਣਾ ਹੈਗਾ। ਸੱਚ ਉਹ ਮਹਾਰਾਜ ਕਹਿੰਦੇ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ, ਸੱਚ ਨੇ ਸੱਚ ਰਹਿਣਾ, ਸਾਰਿਆਂ ਨੂੰ ਪਤਾ ਕੀ ਹੋਇਆ। ਸੋ ਇਸ ਕਰਕੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਇਹੋ ਜਿਹੇ ਜਿਹੜੇ ਅਖਲਾਕ ਤੋਂ ਗਿਰੇ ਹੋਏ ਲੋਕ ਆ, ਉਹਨਾਂ ਦੇ ਸਵਾਲਾਂ ਦੇ ਜਵਾਬ ਸਾਡੇ ਵਰਗਿਆਂ ਨੂੰ ਨਾ ਪੁੱਛਿਆ ਕਰੋ। ਜਨਤਾ ਸਭ ਜਾਣਦੀ ਆ, ਪਬਲਿਕ ਸਾਰੇ ਸੰਗਤ ਜਾਣਦੀ ਆ, ਹਰ ਗੁਰੂ ਨਾਨਕ ਨਾਮ ਲੇਵਾ ਸਿੱਖ ਜਾਣਦਾ ਆ ਕਿ ਕਿਵੇਂ ਇਹਨਾਂ ਨੇ ਕਰੂਰਤਾ ਦਿਖਾਈ, ਕਿਵੇਂ ਇਹਨਾਂ ਨੇ ਸੰਗਤਾਂ ਨੂੰ ਛਲੀਆਂ ਵਾਂਗੂ ਭੰਨਿਆ ਭੁੰਨਿਆ, ਡਾਂਗਾਂ ਨਾਲ ਭੰਨਿਆ, ਗੰਦਾ ਪਾਣੀ ਪਾਇਆ ਕੋਟਕਪੂਰੇ 'ਚ, ਕਿਵੇਂ ਇਹਨਾਂ ਨੇ ਗੋਲੀ ਚਲਾਈ ਨਾਮ ਜਪਦੀਆਂ ਸੰਗਤਾਂ ਦੇ, ਜ਼ਖਮੀ ਕੀਤੇ, ਕਿਵੇਂ ਦੋ ਸਿੰਘ ਸ਼ਹੀਦ ਕੀਤੇ, ਕਿਹਨੂੰ ਭੁੱਲਿਆ ਹੋਇਆ ਤੇ ਸਰਕਾਰ ਉਦੋਂ ਕਿਹਦੀ ਸੀ?
ਬਿਲਕੁਲ ਜੀ, ਬਿਲਕੁਲ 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 ਠੀਕ ਹੈ ਸੋ ਦੋਸਤੋ, ਮੇਰੇ ਨਾਲ ਸੀਗੇ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਪੰਜਾਬ ਪ੍ਰਧਾਨ ਸਰਦਾਰ sukhjit singh khose ਜੀ।
ਜੀ।
ਸੋ ਤੁਸੀਂ ਗੱਲਬਾਤ ਸੁਣੀ ਹੈ ਬੇਅਦਬੀ ਮੁੱਦੇ ਤੇ, ਜਿਸ ਤਰ੍ਹਾਂ ਐਸ ਜੀ ਪੀ ਸੀ ਦੇ ਜਨਰਲ ਸਕੱਤਰ ਨੇ ਬੜੀ ਵੱਡੀ ਗੱਲ ਕਹੀ ਸੀ, ਕਹਿੰਦੇ ਵੀ ਜਿਹੜੇ ਚੋਲਿਆਂ ਵਾਲੇ ਹੈਗੇ ਨੇ ਅੱਜ ਕਿੱਥੇ ਨੇ, ਅੱਜ ਬੇਅਦਬੀ ਮੁੱਦੇ ਤੇ ਕਿਉਂ ਨਹੀਂ ਬੋਲਦੇ? ਕਹਿੰਦੇ ਵੀ ਅੱਜ ਜਿਵੇਂ Pardeep kaler ਨੂੰ ਸਲਾਖਾਂ ਤੋਂ ਬਾਹਰ ਕਰ ਦਿੱਤਾ ਗਿਆ, ਅੱਜ ਕਹਿੰਦੇ ਪਤਾ ਨਹੀਂ ਕਿਹੜੀ ਖੁੱਡ 'ਚ ਲੁੱਕ ਗਿਆ। ਸੋ sukhjit singh khosa ਪ੍ਰਧਾਨ ਸਾਹਿਬ ਉਹਨਾਂ ਨੇ ਬੜੀ ਤਰੀਕੇ ਦੇ ਨਾਲ, ਡੂੰਘਾਈ ਦੇ ਨਾਲ ਗੱਲਬਾਤ ਕੀਤੀ ਹੈ। ਸੋ ਇਸ ਵੀਡੀਓ ਨੂੰ ਤੁਸੀਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਵੀ ਦੇਣੇ ਕਰਨ ਕਰਨੇ ਜੀ। ਸੋ ਪ੍ਰਧਾਨ ਸਾਹਿਬ, ਆਪ ਜੀ ਦਾ ਸਮਾਂ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ।
ਤੁਹਾਡੀ ਸਮੁੱਚੀ ਟੀਮ ਦਾ, ਤੁਹਾਡੇ ਚੈਨਲ ਦਾ, ਮੇਰੇ ਵਰਗੇ ਗਰੀਬ ਸਿੱਖ ਦੀ ਆਵਾਜ਼ ਨੂੰ ਸੰਗਤਾਂ ਤੱਕ ਪਹੁੰਚਾਉਣ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਜੀ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।